ਮੰਨ ਅਪਲਾਇੰਸ ਚਾਹੀਦੀ ਹੈ ਜੀ। ਮੈਂ ਦੇਖਿਆ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਹੈਗਾ ਇੱਕ ਕਮਰਾ ਵੀ ਨਹੀਂ ਹੈ, ਉਹ ਵੀ ਮੈਂ ਮੁਹਿੰਮ ਸ਼ੁਰੂ ਕਰ ਰਿਹਾ। ਉਹਦੇ ਵਾਸਤੇ ਵੀ ਬੇਨਤੀ ਕਰਦਾ ਕਿ ਮੈਂ ਆਪਣੀ ਦਸਾਂ ਨੌਂ ਦੀ ਕਿੱਟ ਦੇ ਵਿੱਚੋਂ ਮੈਂ ਵੱਧ ਤੋਂ ਵੱਧ ਲੋਕਾਂ ਦੇ ਘਰਾਂ ਦੀਆਂ ਛੱਤਾਂ ਠੀਕ ਕਰਾ ਕੇ ਦੇਵਾਂਗਾ। ਛੱਤ ਹਰ ਬੰਦੇ ਦੇ ਸਿਰ ਤੇ ਹੋਣੀ ਚਾਹੀਦੀ ਹੈ। ਜਿਹੜਾ ਬੰਦਾ ਕੰਮ ਕਰ ਸਕਦਾ ਹੈ, ਕਿਸੇ ਵੀ ਅਪਲਾਇੰਸ ਦੇ ਨਾਲ ਉਹਨੂੰ ਅਪਲਾਇੰਸ ਦੇਣੀ ਚਾਹੀਦੀ ਹੈ। ਰੁਜ਼ਗਾਰ ਦੇਣਾ ਸਭ ਤੋਂ ਵੱਡਾ ਕੰਮ ਹੈ, ਲੇਕਿਨ ਫਿਰ ਵੀ ਕੋਈ ਬੰਦਾ ਜਿਹੜਾ ਕੋਈ ਬਿਲਕੁਲ ਹੀ ਬੇਸਹਾਰਾ, ਉਹਨਾਂ ਦੀ ਹਰ ਤਰੀਕੇ ਨਾਲ ਬਾਂਹ ਫੜਨਾ, ਚਾਹੇ ਉਹਨਾਂ ਦੇ ਰਹਿਣ ਲਈ ਘਰ ਹੋਵੇ, ਖਾਣ ਲਈ ਰੋਟੀ ਹੋਵੇ, ਮੈਡੀਕਲ ਏਡ ਹੋਵੇ ਜਾਂ ਉਹਨਾਂ ਦਾ ਜਿਹੜਾ ਅੱਗੇ ਪਰਿਵਾਰ ਦੀ ਦੇਖਭਾਲ ਹੋਵੇ, ਇਹ ਸਾਰੇ ਕੰਮ ਜਿਹੜੇ ਹੈਗੇ ਆ ਸਾਡੀ ਪੂਰੀ ਟੀਮ, ਮੇਰੇ ਕੋਲ ਜਿਹੜੇ ਡੈਡੀਕੇਟਡ ਵਲੰਟੀਅਰਸ ਹੈਗੇ ਆ, ਉਹ ਸਾਡੇ ਨਾਲ ਮਿਲ ਕੇ ਸਾਰੇ। ਬਹੁਤ ਜ਼ਿਆਦਾ ਲੋੜ ਸੀ ਜੀ। ਮੈਂ ਜਦੋਂ ਵੀ ਪਿੰਡਾਂ 'ਚ ਜਾਂਦਾ ਸੀ, ਮੁਹੱਲਿਆਂ 'ਚ ਜਾਂਦਾ ਸੀ, ਲੋਕ ਮੈਨੂੰ ਕਹਿੰਦੇ ਸੀਗੇ ਜੀ ਕਿ ਅਸੀਂ ਨਾ ਬਹੁਤ ਬੇਸਹਾਰਾ ਮਹਿਸੂਸ ਕਰਦੇ ਹਾਂ। ਮੈਂ ਕਹਿੰਦਾ ਸੀ ਵੀ ਤੁਸੀਂ ਆਓ, ਮੇਰੇ ਦਫ਼ਤਰ ਆਓ, ਆਪਾਂ ਤੁਹਾਡਾ ਸਾਰਾ ਚੈੱਕਅਪ ਕਰਕੇ ਫਿਰ ਅਸੀਂ ਜਿਹੜੀ ਐਲਿਮਕੋ ਹੈਗੀ ਹੈ, ਜਿਹੜੀ ਆਰਟੀਫਿਸ਼ੀਅਲ ਲਿੰਬ ਮੈਨੂਫੈਕਚਰ ਕਾਰਪੋਰੇਸ਼ਨ ਹੈ, ਪਬਲਿਕ ਸੈਕਟਰ ਅੰਡਰਟੇਕਿੰਗ ਹੈ, ਉਹਨਾਂ ਦੇ ਨਾਲ ਅਸੀਂ ਰਾਬਤਾ ਕਰਕੇ ਔਰ ਉਹ ਵੀ ਬੜੇ ਖੁਸ਼ ਆ, ਕਹਿੰਦੇ ਸਾਡਾ ਇੰਨਾ ਵਧੀਆ ਕੈਂਪ ਪਹਿਲੀ ਵਾਰੀ ਕਿਸੇ ਨੇ ਜਿਹੜਾ ਇੰਨਾ ਸਾਨੂੰ ਜਿਹੜਾ ਸਪੋਰਟਿੰਗ ਸਟਾਫ ਮਿਲਿਆ ਔਰ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਸਾਥ ਦਿੱਤਾ ਔਰ ਲੋਕ ਵੀ ਅੱਗੇ ਆਏ। ਤੇ ਹੁਣ ਅੱਜ 231 ਲੋਕਾਂ ਨੂੰ ਜਿਹੜੀ ਹੈਗੀ ਆ, ਇਹਨਾਂ ਚੋਂ ਕੁਛ ਜਿਹੜੇ ਬੱਚੇ ਹੈਗੇ ਆ ਜਿਨ੍ਹਾਂ ਨੂੰ ਮੈਨੂੰ ਦੱਸਿਆ ਕਿ ਉਹਨਾਂ ਨੂੰ ਮੈਂ ਹੀ ਕੰਮ ਤੇ ਲਵਾਇਆ ਸੀਗਾ। ਕੋਈ ਵੇਰਕਾ 'ਚ ਨੌਕਰੀ ਕਰਦਾ, ਉਹਨਾਂ ਨੇ ਬੀਕਾਮ ਕੀਤੀ ਹੋਈ ਆ, ਕੋਈ ਕਿਤੇ ਨੌਕਰੀ ਕਰਦਾ। ਉਹਨਾਂ ਨੂੰ ਉੱਥੇ ਆਉਣ ਜਾਣ 'ਚ ਦਿੱਕਤ ਹੁੰਦੀ ਸੀ, ਉਹਨਾਂ ਨੂੰ ਮੋਟਰਾਈਜ਼ ਦਿੱਤੀ ਆ ਜਿਹੜੀ ਕਿ 50 ਕਿਲੋਮੀਟਰ ਤੱਕ ਇੱਕ ਵਾਰੀ ਚਾਰਜ ਕਰਕੇ ਜਾ ਸਕਦੀ ਆ। ਔਰ ਉੱਥੇ ਵੀ ਅਸੀਂ ਉਹਨਾਂ ਦਾ ਬੰਦੋਬਸਤ ਕਰਤਾ ਵੀ ਉਹਨਾਂ ਨੇ ਆਪਣੇ। ਸੋ ਉਹ ਜਿਹੜਾ ਬੰਦਾ ਹੈ ਨਾ ਜੀ, ਉਹ ਮਤਲਬ ਅੱਗੇ ਘਰ ਦੇ ਵਿੱਚ ਹੀ ਬੰਦਾ ਜਿਹੜਾ ਸੀਗਾ ਉਹ ਫਰਸਟ੍ਰੇਟ ਹੁੰਦਾ ਸੀ ਪੜ੍ਹਾਈ ਕਰਕੇ ਵੀ। ਤੁਸੀਂ ਦੇਖ ਲਓ ਵੀ ਜਿਹੜਾ ਬੰਦਾ ਮਤਲਬ ਡਿਫਰੈਂਟਲੀ ਏਬਲਡ ਹੈ, ਉਹਨੂੰ ਸਕੂਲ ਜਾਂ ਕਾਲਜ ਜਾ ਕੇ ਬੀਕਾਮ ਕਰਨੀ ਕਿੰਨੀ ਔਖੀ ਹੈ। ਉਸ ਤੋਂ ਬਾਅਦ ਉਹਨੂੰ ਜਿਹੜਾ ਕੰਮ ਨਾ ਮਿਲੇ ਤੇ ਹੁਣ ਜੇ ਕੰਮ ਮਿਲ ਜਾਏ ਤਾਂ ਉੱਥੇ ਬੰਦਾ ਜਾਵੇ ਕਿਵੇਂ? ਸੋ ਇਹ ਸਾਰੀਆਂ ਹਰਡਲਾਂ 'ਚ ਪਾਸ ਹੋਈਆਂ ਜੀ, ਜਿਹਦੇ 'ਚ 231 ਬੰਦਿਆਂ ਨੂੰ ਮੋਟਰਾਈਜ਼ਡ ਮਿਲੀ ਆ ਜੀ। ਜਿਹੜੇ ਬੰਦਿਆਂ ਨੇ ਘਰ 'ਚ ਰਹਿਣਾ ਉਹਨਾਂ ਨੂੰ ਦੂਜੀ ਮਿਲੀ ਆ, ਰੇਹੜੀ ਵਾਲੀ ਮਿਲੀ ਆ, ਜਿਹੜੀ ਵੀਲਚੇਅਰ ਮਿਲੀ ਆ ਜੀ। ਬਹੁਤ ਸਾਰੇ ਜਿਹੜੇ ਬੰਦੇ ਜਿਹੜੇ ਹੀਅਰਿੰਗ ਏਡ ਚਾਹੀਦੀ ਸੀ ਉਹਨਾਂ ਨੂੰ ਹੀਅਰਿੰਗ ਏਡ ਮਿਲੀ ਆ। ਸੋ ਜਿੰਨੇ ਵੀ ਪਰਸਨਸ ਵਿਦ ਡਿਸੇਬਿਲਿਟੀ ਆ, ਉਹਨਾਂ ਨੂੰ ਜਿਹੜੀ ADIP scheme ਹੈਗੀ ਆ, ਉਹਦੇ ਵਿੱਚ ਸਕੀਮਾਂ ਬਹੁਤ ਹੁੰਦੀਆਂ ਸੈਂਟਰ ਦੀਆਂ। ਸੋ ਮੇਰੀ ਕੋਸ਼ਿਸ਼ ਆ ਵੀ ਜਿਹੜੀ ਵੀ ਸੈਂਟਰ ਦੀ ਸਕੀਮ ਹੈ ਉਹ ਐਕਚੁਅਲ ਬੈਨੀਫੀਸ਼ੀਅਰੀ ਤੱਕ ਪਹੁੰਚੇ, ਇਹ ਉਹਦਾ ਪਾਰਟ ਆ ਜੀ। ਹੋਰ ਵੀ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਅਸੀਂ ਉਹਨਾਂ ਨੂੰ ਆਪਣੇ ਲੈਵਲ ਤੇ ਕਰਕੇ, ਉਹਨਾਂ ਨੂੰ ਮਾਈਕਰੋ ਮੈਨੇਜ ਕਰਕੇ ਜਿਹੜੇ ਐਕਚੁਅਲ ਬੈਨੀਫੀਸ਼ੀਅਰੀ ਆ ਉਹਨਾਂ ਨੂੰ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰਦੇ।
ਮਤਲਬ ਬਿਲਕੁਲ ਤੁਸੀਂ ਗੱਲ ਕੀਤੀ ਹੈ, ਪਿਛਲੇ ਲੰਬੇ ਸਮੇਂ ਤੋਂ ਕੰਪਨੀ ਨੇ ਸੇਵਾ ਦੇ ਕਾਰਜ ਕਰ ਰਹੇ, ਰੈੱਡ ਕਰਾਸ ਦੇ ਵਿੱਚ ਵੀ ਹੈ, ਵੀ ਹੈ।
ਹਾਂਜੀ, ਬਿਲਕੁਲ ਕਰਦੇ ਆ ਜੀ।
ਅਜਿਹੀਆਂ ਕੰਪਨੀਆਂ ਤੁਹਾਨੂੰ ਲੱਗਦਾ ਵੀ ਹੋਰ ਵੀ ਪੰਜਾਬ ਦੇਸ਼ ਦੇ ਵਿੱਚ ਕੰਪਨੀਆਂ ਨੇ ਕਿ ਸਹਿਯੋਗ ਦੇਣ ਸਰਕਾਰ ਦਾ?
ਹਾਂ, ਕੰਪਨੀਆਂ ਵੀ ਦੇਣ ਜੀ। ਮੈਂ ਜਿਹੜੇ ਤੁਹਾਡੇ ਜਿੰਨੇ ਵੀ ਕੋਈ ਮਤਲਬ ਚਾਹੇ ਉਹ ਕੋਈ ਬਿਜ਼ਨਸਮੈਨ ਹੈ ਜੀ, ਚਾਹੇ ਕੋਈ ਉਹ NRI ਹੈ, ਚਾਹੇ ਉਹ ਕੋਈ ਰੀਅਲਟਰ ਹੈ। ਸੋ ਆਪਾਂ ਨੂੰ ਜਿਹੜਾ ਬਾਬੇ ਨਾਨਕ ਨੇ ਸਾਨੂੰ ਗੋਲਡਨ ਪ੍ਰਿੰਸੀਪਲ ਦਿੱਤਾ ਦਸਵੰਧ ਵਾਲਾ, ਉਹ ਕੱਢ ਕੇ ਜਿਹਨਾਂ ਨੂੰ ਲੋੜ ਹੈ,
ਜਿੰਨੀ ਵੀ ਸੰਗਤ ਆਈ ਹੈ ਜੀ, ਕੋਈ ਜਾਵੇ ਨਾ ਹਲੇ।
ਚਾਹੇ ਜਿਹੜਾ ਕੋਈ ਮਤਲਬ ਅਪਲਾਇੰਸ ਚਾਹੀਦੀ ਹੈ ਜੀ। ਮੈਂ ਦੇਖਿਆ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਹੈਗਾ ਇੱਕ ਕਮਰਾ ਵੀ ਨਹੀਂ ਹੈ, ਉਹ ਵੀ ਮੈਂ ਮੁਹਿੰਮ ਸ਼ੁਰੂ ਕਰ ਰਿਹਾ। ਉਹਦੇ ਵਾਸਤੇ ਵੀ ਬੇਨਤੀ ਕਰਦਾ ਕਿ ਮੈਂ ਆਪਣੀ ਦਸਾਂ ਨੌਂ ਦੀ ਕਿੱਟ ਦੇ ਵਿੱਚੋਂ ਮੈਂ ਵੱਧ ਤੋਂ ਵੱਧ ਲੋਕਾਂ ਦੇ ਘਰਾਂ ਦੀਆਂ ਛੱਤਾਂ ਠੀਕ ਕਰਾ ਕੇ ਦੇਵਾਂਗਾ। ਛੱਤ ਹਰ ਬੰਦੇ ਦੇ ਸਿਰ ਤੇ ਹੋਣੀ ਚਾਹੀਦੀ ਹੈ।
ਜਿਹੜਾ ਬੰਦਾ ਕੰਮ ਕਰ ਸਕਦਾ ਕਿਸੇ ਵੀ ਅਪਲਾਇੰਸ ਦੇ ਨਾਲ, ਉਹਨੂੰ ਅਪਲਾਇੰਸ ਦੇਣੀ ਚਾਹੀਦੀ ਹੈ। ਰੁਜ਼ਗਾਰ ਦੇਣਾ ਸਭ ਤੋਂ ਵੱਡਾ ਕੰਮ ਹੈ, ਲੇਕਿਨ ਫਿਰ ਵੀ ਕੋਈ ਬੰਦਾ ਜਿਹੜਾ ਕੋਈ ਬਿਲਕੁਲ ਹੀ ਬੇਸਹਾਰਾ, ਉਹਨਾਂ ਦੀ ਹਰ ਤਰੀਕੇ ਨਾਲ ਬਾਂਹ ਫੜਨਾ, ਚਾਹੇ ਉਹਨਾਂ ਦੇ ਰਹਿਣ ਲਈ ਘਰ ਹੋਵੇ, ਖਾਣ ਲਈ ਰੋਟੀ ਹੋਵੇ, ਮੈਡੀਕਲ ਏਡ ਹੋਵੇ ਜਾਂ ਉਹਨਾਂ ਦਾ ਜਿਹੜਾ ਅੱਗੇ ਪਰਿਵਾਰ ਦੀ ਦੇਖਭਾਲ ਹੋਵੇ, ਇਹ ਸਾਰੇ ਕੰਮ ਜਿਹੜੇ ਹੈਗੇ ਆ ਸਾਡੀ ਪੂਰੀ ਟੀਮ, ਮੇਰੇ ਕੋਲ ਜਿਹੜੇ ਡੈਡੀਕੇਟਡ ਵਲੰਟੀਅਰਸ ਹੈਗੇ ਆ, ਉਹ ਸਾਡੇ ਨਾਲ ਮਿਲ ਕੇ ਸਾਰੇ, ਸੋ ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਜੀ। ਅੱਜ ਵੀ ਮੈਂ ਜਿਹੜੇ ਆਪਣੇ ਫਰੀਦਕੋਟ, ਮਿਰਜ਼ਾਪੁਰ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕਰਕੇ ਆਇਆ। ਪਟਿਆਲੇ ਵਿੱਚ ਹੜ੍ਹ ਆਏ ਸੀਗੇ, ਉਹਨਾਂ ਨੂੰ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਪਾਣੀ ਫਤਿਹਗੜ੍ਹ ਸਾਹਿਬ ਤੋਂ ਨਾਲ ਆਉਂਦਾ ਉਹ ਦੇਖ ਕੇ ਆਇਆ, ਉਹਦੀ ਪਲੈਨਿੰਗ ਕਰਕੇ ਆਇਆ। ਇਸ ਤੋਂ ਸਿਵਾਏ ਕੱਲ੍ਹ ਵੀ ਸ਼ਾਮ ਨੂੰ, ਅੱਜ ਵੀ, ਪਰਸੋਂ ਵੀ, ਔਰ ਮੈਂ ਜਿਹੜਾ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਮੇਰੇ ਫੰਕਸ਼ਨ ਹੈਗੇ ਆ ਜੀ। ਮੈਂ ਕੱਲ੍ਹ ਵੀ ਦਿੱਲੀ ਮੇਰੇ ਗਿਆ, 11:30 ਮੀਟਿੰਗ ਸੀ, ਉਹ ਮੀਟਿੰਗ ਅਟੈਂਡ ਕਰਕੇ ਆ ਕੇ ਮੈਂ ਆਪਣਾ ਜਿਹੜਾ ਇੱਥੇ ਦਾ ਯੁੱਧ ਨਸ਼ੇ ਵਿਰੁੱਧ ਵੀ ਮਿਸ ਨਹੀਂ ਕੀਤਾ ਜੀ। ਸੋ ਕੋਸ਼ਿਸ਼ ਕਰ ਰਹੇ ਹਾਂ ਜੀ, ਜਿਹੜੀ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਤਨਦੇਹੀ ਨਾਲ ਨਿਭਾਈਏ।
ਮੰਤਰੀ ਸਾਹਿਬ, ਪੰਜਾਬ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਲਗਾਤਾਰ ਧਮਕੀਆਂ ਭਰੇ ਪੱਤਰ ਆ ਰਹੇ ਨੇ, 5 ਦੇ ਕਰੀਬ ਜਿਹੜਾ ਦਰਬਾਰ ਸਾਹਿਬ ਦੇ ਧਮਕੀਆਂ ਭਰੇ ਪੱਤਰ ਆ ਰਹੇ ਨੇ, ਉਸ ਵਕਤ ਸਰਕਾਰ ਮੇਰੇ ਨਾਲ ਸਵਾਲ ਹੈ, ਕਾਂਗਰਸ ਸਰਕਾਰ ਨੇ ਨਾ ਦੇਸ਼ ਦੇ ਮੁੱਖ ਮੰਤਰੀ ਸਾਹਿਬਾਨ ਨੂੰ ਜਿਹੜਾ ਚਿੱਠੀ ਲਿਖੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਖਾਸ ਤੌਰ ਤੇ ਕੀ ਲੱਗਦਾ ਸੈਂਟਰ ਦੀ ਫੋਰਸ ਜ਼ਰੂਰੀ ਹੈ?
ਔਰ ਇਹਦੇ 'ਚ ਦੇਖੋ, ਮੈਂ ਜਿਹੜਾ ਹੈਗਾ ਪਿਛਲੇ 65 ਸਾਲ ਤੋਂ ਮੈਂ ਕਹੂੰਗਾ, ਜਦੋਂ ਮੈਂ ਛੋਟਾ ਜਿਹਾ ਬੱਚਾ ਸੀ, 3, 4, 5 ਸਾਲ ਦਾ, ਉਦੋਂ ਮੇਰੇ ਨਾਨਾ ਜੀ ਐਸਜੀਪੀਸੀ ਦੇ ਪ੍ਰਚਾਰਕ ਸੀ ਔਰ ਗਿਆਨੀ ਸਾਧੂ ਸਿੰਘ ਭੌਰਾ ਜਿਹੜੇ ਕਿ ਲੌਂਗੈਸਟ ਸਰਵਿੰਗ ਜਥੇਦਾਰ ਸੀ, ਤੇ ਅਸੀਂ ਛੁੱਟੀਆਂ ਵਿੱਚ ਉਹਨਾਂ ਕੋਲ ਜਾ ਕੇ ਰਹਿੰਦੇ ਹੁੰਦੇ ਸੀ। ਅਕਾਲ ਤਖਤ ਦੀਆਂ ਪੌੜੀਆਂ ਤੇ ਮੈਂ ਰੁੜਦਾ ਹੁੰਦਾ ਸੀ, ਮੈਨੂੰ ਯਾਦ ਹੈ। ਤੇ ਮਤਲਬ ਮੇਰਾ ਉਸ ਜਿਹੜੇ ਹੈਗਾ ਇੱਕ ਬਹੁਤ ਹੀ ਜਿਹੜੀ ਸਾਡੀ ਸਭ ਤੋਂ ਜ਼ਿਆਦਾ ਜਿਹੜੀ ਸਿੱਖਾਂ ਵਾਸਤੇ ਜਿਹੜੀ ਸਭ ਤੋਂ ਜ਼ਿਆਦਾ ਪਵਿੱਤਰ, ਸਾਡੇ ਵਾਸਤੇ ਸ਼ਰਧਾ ਔਰ ਸਾਡੀ ਆਸਥਾ ਦਾ ਕੇਂਦਰ, ਇਹ ਅੱਜ ਤੱਕ ਮੈਂ ਨਹੀਂ ਸੁਣਿਆ ਸੀਗਾ ਵੀ ਇੰਨੀਆਂ ਜ਼ਿਆਦਾ ਧਮਕੀਆਂ ਮਤਲਬ ਸਾਡੇ ਗੋਲਡਨ ਟੈਂਪਲ ਨੂੰ ਜਾਂ ਅਕਾਲ ਤਖਤ ਸਾਹਿਬ ਨੂੰ ਆਈਆਂ ਹੋਣ। ਇਹਦੇ ਵਿੱਚ ਮੈਨੂੰ ਲੱਗਦਾ ਵੀ ਕੋਈ ਨਾ ਕੋਈ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਫੋਰਸਸ ਦੀ ਜਿਹੜੀ ਹੈਗੀ ਆ ਉਹ ਮਤਲਬ ਇਹਦੇ ਪਿੱਛੇ ਕਨਸਪੀਰੇਸੀ ਹੈ, ਜਾਣਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੋ ਅਸੀਂ ਉਹ ਉਹਨਾਂ ਨੂੰ ਲੱਭ ਲਾਂਗੇ। ਅਸੀਂ ਜਿਵੇਂ ਅਸੀਂ ਜਿਹੜੇ ਨਸ਼ਿਆਂ ਦੇ ਪਿੱਛੇ ਸੀਗੇ ਵੱਡੇ ਵੱਡੇ, ਉਹ ਵੀ ਫੜ ਲਾਂਗੇ। ਜਿਹੜੇ ਇਹਦੇ ਵਿੱਚ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ, ਜਿਹੜੇ ਬੰਦੇ ਕਹਿੰਦੇ ਆ ਵੀ ਜਿਹੜੇ ਸੈਂਟਰਲ ਫੋਰਸਸ ਲਾਉਣੀਆਂ ਚਾਹੀਦੀਆਂ, ਉਹਨਾਂ ਦੀ ਸਰਕਾਰ ਸੀ, ਉਹਨਾਂ ਨੇ ਕੀ ਕੀਤਾ ਜੀ? ਉਹਨਾਂ ਨੇ ਚਿੱਟੇ ਵਾਲਿਆਂ ਨੂੰ ਮਾਫ ਕੀਤਾ। ਉਹਨਾਂ ਨੇ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਬੰਦੇ, ਤੁਸੀਂ ਪਾਰਟੀ ਦੀ ਤੁਸੀਂ ਗੱਲ ਕਰਦੇ ਹੋ, ਜੇ ਦਰਬਾਰ ਜਿਹੜਾ ਇਹ ਤਾਂ ਧਮਕੀਆਂ ਆ ਰਹੀਆਂ ਨਾ ਜੀ, ਜੇ ਉਸ ਮੁਕੱਦਸ ਜਗ੍ਹਾ ਦੇ ਉੱਤੇ ਹਮਲਾ ਹੋਇਆ ਤਾਂ ਉਹਨਾਂ ਦੀ ਸਰਕਾਰ ਨੇ ਕੀਤਾ ਸੀ, ਉਸ ਪਾਰਟੀ ਦੀ ਸਰਕਾਰ ਨੇ ਕੀਤਾ। ਸੋ ਉਹਨਾਂ ਨੂੰ ਸੱਚ ਤਾਂ ਬੋਲੇ ਛਾਣਨੀ ਕੀ ਬੋਲੇ, ਉਹਨਾਂ ਨੂੰ ਤਾਂ ਬੋਲਣ ਦਾ ਮੇਰੇ ਹਿਸਾਬ ਨਾਲ ਹੱਕ ਨਹੀਂ ਹੈ। ਲੇਕਿਨ ਹਾਂ, ਅਸੀਂ ਇਹਦੇ ਵਾਸਤੇ ਜਿਹੜੇ ਹੈਗੇ ਆ ਬਿਲਕੁਲ ਕੰਸਰਨਡ ਹੈ ਜੀ, ਔਰ ਅਸੀਂ ਇਹਦੇ ਪਿੱਛੇ ਜਿਹੜਾ ਹੱਥ ਹੈ ਉਹ ਵੀ ਫੜਾਂਗੇ ਔਰ ਉਹਦੇ ਪਿੱਛੇ ਜਿਹੜਾ ਬ੍ਰੇਨ ਹੈ ਉਹ ਉੱਥੇ ਤੱਕ ਵੀ ਪਹੁੰਚਾਂਗੇ।
ਮੰਤਰੀ ਸਾਹਿਬ, ਪੰਜਾਬ ਸਰਕਾਰ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਨੇ ਵੱਡੀ ਮੁਹਿੰਮ ਜਿਹੜੀ ਚਲਾਈ ਗਈ ਹੈ ਬੈਗਰਾਂ ਨੂੰ ਲੈ ਕੇ, ਜਿਹੜੇ ਬੱਚੇ ਨੇ ਭਿਖਾਰੀ ਨੇ, ਤਾਂ ਉਹਨਾਂ ਦਾ ਡੀਐਨਏ ਟੈਸਟ ਹੋਊਗਾ, ਪਰ ਕਿਤੇ ਨਾ ਕਿਤੇ ਜਿਹੜਾ ਵਿਰੋਧੀ ਨੇ ਸਵਾਲ ਚੱਕ ਰਹੇ ਨੇ, ਕਹਿੰਦੇ ਵੀ ਧੱਕਾ ਕਿਉਂ ਕੀਤਾ ਜਾ ਰਿਹਾ, ਬੱਚਿਆਂ ਦਾ ਡੀਐਨਏ ਕਿਉਂ ਟੈਸਟ ਕਰਾਇਆ ਜਾ ਰਿਹਾ?
ਇਹ ਜੇ ਅਸੀਂ ਕੋਈ ਵੱਡੇ ਸਮਗਲਰ ਨੂੰ ਫੜ ਲਈਏ ਤਾਂ ਵੀ ਧੱਕਾ ਕੀਤਾ ਜਾ ਰਿਹਾ ਜੀ।
ਇਹਨਾਂ ਨੂੰ ਕਹੋ, ਜਿਹੜੇ ਕਹਿੰਦੇ ਆ ਨਾ ਜੀ, ਇਹਨਾਂ ਨੂੰ ਕਹੋ ਵੀ ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ, ਉਹਦਾ ਡਾਟਾ ਪੜ੍ਹੋ ਵੀ ਕਿੰਨੇ ਬੱਚੇ ਗਾਇਬ ਹੁੰਦੇ ਆ, ਕਿਹੜੀ ਸਟੇਟ ਚੋਂ। ਇਹ ਕੁਛ ਨਹੀਂ ਪੜ੍ਹਦੇ, ਕੋਈ ਮਿਹਨਤ ਨਹੀਂ ਕਰਦੇ। ਲੋਕਾਂ ਦਾ ਜਿਹਨਾਂ ਦਾ ਜਿਹੜੀ ਮਾਂ ਦਾ ਬੱਚਾ ਕੋਈ ਚੱਕ ਕੇ ਲੈ ਗਿਆ, ਹਸਪਤਾਲਾਂ ਚੋਂ ਚੱਕ ਕੇ ਲੈ ਜਾਂਦੇ ਆ ਜੀ, ਉਹਨਾਂ ਦੇ ਹੱਥ ਪੈਰ ਕੱਟ ਦਿੰਦੇ ਆ, ਉਹਨਾਂ ਤੋਂ ਭੀਖ ਮੰਗਾਉਂਦੇ ਆ। ਇੱਕ ਬੜੀ ਸਿੱਧੀ ਜਿਹੀ ਗੱਲ ਹੈ ਜੀ, ਜਿਹੜੀ ਭਿਖਾਰਨ ਗੋਦੀ ਚੱਕੀ ਫਿਰਦੀ ਆ, ਕੀ ਬੱਚਾ ਉਹਦਾ ਹੈ? ਜੇ ਉਹਦਾ DNA match ਨਹੀਂ ਕਰਦਾ, ਇਹਦਾ ਮਤਲਬ ਬੱਚਾ ਚੋਰੀ ਦਾ ਉਹ। ਤੇ ਇਹਨਾਂ ਨੂੰ ਇਹ ਵੀ ਇਹਦੇ ਵਿੱਚ ਵੀ ਧੱਕਾ ਹੋ ਰਿਹਾ ਜੀ। ਉਹ ਧੱਕਾ ਉਹਨਾਂ ਬੱਚਿਆਂ ਨਾਲ ਹੋਇਆ, ਉਹਨਾਂ ਮਾਂ-ਬਾਪ ਜਿਨ੍ਹਾਂ ਦਾ ਬੱਚਾ ਸੀ ਉਹਨਾਂ ਨਾਲ ਧੱਕਾ ਹੋਇਆ, ਜਾਂ ਉਸ ਭਿਖਾਰਨ ਨਾਲ ਧੱਕਾ ਹੋ ਰਿਹਾ ਜੀ? ਇਹ ਸੋਚਦੇ ਨਹੀਂ ਜੀ, ਨਾ ਬੋਲਣ ਤੋਂ ਪਹਿਲਾਂ, ਨਾ ਬੋਲਣ ਵੇਲੇ, ਨਾ ਬੋਲਣ ਤੋਂ ਬਾਅਦ।